ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਡਗਰੂ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਮੋਗਾ ਆ ਜਾਂਦਾ। ਤੇ ਡਗਰੂ ਫਾਟਕਾਂ ਤੋਂ ਜਿਹੜੀ ਸੱਦੇ ਵਾਲੇ ਦੌਲਤਪੁਰੇ ਨੂੰ ਸੜਕ ਜਾਂਦੀ, ਉਸ ਸੜਕ ਦੇ ਉੱਤੇ ਇਸ ਵੀਰ ਹਰਾਂ ਦਾ ਘਰ ਆ ਸੱਜਣੋ। ਤੇ ਘਰੇਲੂ ਘਰੋਂ ਹੀ ਤੁਹਾਨੂੰ ਇੱਕ ਮੈਂਹ ਵਿਕਰੀ ਵਾਲੀ ਵਿਖਾਉਣ ਲੱਗੇ ਆ। ਘਰੇ ਬਾਈ ਹਰਾਂ ਦੇ ਪਸ਼ੂ ਰੱਖੇ ਹੋਏ ਆ ਸੱਜਣੋ, ਕੋਈ ਵਪਾਰ ਲੈਣ ਦਾ ਕੰਮ ਨਹੀਂ। ਕਿਹੜਾ ਸੂਆ ਸੂੰਦੀ ਆ, ਕਿੰਨਾ ਦੁੱਧ ਇਹਨੇ ਕਰਮਾਂ ਵਾਲੀ ਨੇ ਮਗਰਲੇ ਸੂਏ ਭਰਿਆ, ਸਾਰਾ ਹਿਸਾਬ ਕਿਤਾਬ ਮਾਲਕਾਂ ਤੋਂ ਪੁੱਛਾਂਗੇ। ਤੇ ਜਿਹੜੇ ਭੈਣ ਭਰਾ ਦੇ ਪਸੰਦ ਆ ਜਾਂਦੀ ਆ ਸੱਜਣੋ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਬਹੁਤ ਸ਼ਾਨਦਾਰ ਲੇਵਾ ਕਰਮਾਂ ਨੇ ਤਿਆਰ ਕੀਤਾ ਤੇ ਹਜੇ ਦਿਨ ਵੀ ਪੰਜ ਚਾਰ ਕਰਦੀ ਕਰਾਉਂਦੀ ਨੇ ਲੈ ਜਾਣੇ ਆ ਸੱਜਣੋ। ਚੰਗਾ ਦੁੱਧ ਭਰਿਆ ਹੋਇਆ, ਬਾਕੀ ਤੁਸੀਂ ਵੀ ਗੈਸ ਲਾਇਓ ਲੇਵੇ ਭਾਂਡੇ ਤੋਂ ਵੀ ਮੈਂਹ ਚੰਗੀ ਆ। ਆਜੋ ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਬਾਈ ਜੀ ਸਤਿ ਸ੍ਰੀ ਅਕਾਲ, ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਠੀਕ ਹੈ, ਚੜ੍ਹਦੀ ਕਲਾ ਜੀ, ਚੜ੍ਹਦੀ।
ਆਪਣਾ ਪਹਿਲਾਂ ਤਾਂ ਨਾਂ ਦੱਸੀਏ।
ਨਾਮ ਮੇਰਾ ਜਸਵੀਰ ਸਿੰਘ ਜੀ।
ਜਸਵੀਰ ਸਿੰਘ ਸਨ ਆਫ ਜੀ ਰੂਪ ਸਿੰਘ, ਹਨਾ?
ਰੂਪ ਸਿੰਘ। ਹਾਂਜੀ ਹਾਂਜੀ
ਕਈ ਵਾਰੀ ਫੋਨ ਨਾ ਲੱਗੇ, ਅਗਲਾ ਨਾਂ ਪੁੱਛ ਕੇ ਆ ਜਾਂਦਾ ਹਨਾ।
ਹਾਂਜੀ ਹਾਂਜੀ।
ਤੇ ਆਪਣਾ ਐਡਰੈਸ ਦਈਏ ਇੱਥੋਂ ਦਾ ਪ੍ਰੋਪਰ ਕੀ ਆ?
ਐਡਰੈਸ ਜੀ ਆਪਣਾ ਸੱਦੇ ਵਾਲੇ ਰਾਹ 'ਤੇ ਘਰ, ਡਗਰੂ ਦੇ ਡਗਰੂ।
ਪਿੰਡ ਡਗਰੂ ਆ, ਜ਼ਿਲ੍ਹਾ ਮੋਗਾ ਆ ਗਿਆ, ਸੱਦੇ ਵਾਲੇ ਰਾਹ ਤੇ ਘਰ ਆ ਹਨਾ।
ਹਾਂਜੀ ਹਾਂ।
ਤੇ ਬਾਕੀ ਨੰਬਰ ਕਿਹੜਾ ਚਲਾ ਦਈਏ ਵੀਡੀਓ 'ਚ?
ਚੁਰਾਨਵੇਂ ਸੱਤ ਬਿਆਸੀ ਜੀ ਦਸ ਚਾਰ ਸੌ ਉੱਨੀ।
ਓਕੇ, ਇਹਦੇ ਤੇ ਆਪਣੇ ਨਾਲ ਕੋਈ ਵੀ ਭੈਣ ਭਰਾ ਜਿਹੜਾ ਸੰਪਰਕ ਕਰ ਲੇ। ਤੇ ਮੱਝ ਆਪਣੇ ਘਰ ਦੀ ਆ ਨਾ ਜੀ?
ਹਾਂਜੀ ਹਾਂ। ਘਰ ਦੀ ਆ ਜੀ, ਘਰ ਦੀ, ਘਰੇ ਹੀ ਚੋਈ ਹੈ।
ਘਰੇ ਹੀ ਚੋਈ ਆ। ਸੂਆ ਕਿਹੜਾ ਸੂੰਦੀ ਹੈ ਜੀ?
ਇਹ ਜੀ ਤੀਜਾ ਸੂਆ ਸੂਣਾ,
ਦੋ ਸੂਏ ਆਪਾਂ ਘਰੇ ਹੀ ਚੋਏ ਆ ਤੇ ਤੀਜਾ ਸੂਆ ਸੂਗੀ।
ਘਰੇ ਚੋਈ ਹੈ। ਹਾਂਜੀ ਹਾਂਜੀ ਹਾਂ।
ਦੂਜੇ ਸੂਏ ਆਪਾਂ ਆਪਣੀ ਸੇਵਾ ਤੇ ਕਿੰਨਾ ਕੁ ਦੁੱਧ ਚੋਇਆ ਜੀ?
ਅਸੀਂ ਜੀ ਪੰਦਰਾਂ ਲੀਟਰ ਚੋਇਆ,
ਪੰਦਰਾਂ ਲੀਟਰ ਆਪਾਂ ਆਪਣੀ ਘਰ ਵਾਲੀ ਨਾਰਮਲ ਸੇਵਾ ਤੇ ਵੀ ਪੰਦਰਾਂ ਲੀਟਰ ਦੁੱਧ ਚੋਂਦੇ ਰਹੇ ਆ।
ਸੇਵਾ 'ਤੇ ਚੋਇਆ ਜੀ। ਹਾਂ ਹਾਂਜੀ ਹਾਂ।
ਤੇ ਸੂਆ ਸੂੰਦੀ ਤੀਜਾ, ਥਣਾ ਥੁਣਾ ਨਾਲੋਂ ਬੇਫਿਕਰੀ, ਭਾਰ ਭੂਰ ਦੀ ਫੁੱਲ ਗਰੰਟੀ ਵਾਲੀ ਗੱਲ ਆ ਹਨਾ।
ਹਾਂਜੀ, ਓਕੇ ਆ ਜੀ, ਓਕੇ ਜਮਾ ਜੀ। ਹਾਂਜੀ ਹਾਂਜੀ ਹਾਂ।
ਓਕੇ ਰਿਪੋਰਟ ਆ ਸੱਜਣੋ, ਬਾਕੀ ਭਾਰ ਵਾਲਾ ਪਸ਼ੂ ਥਣਾ ਚ ਆ ਜਾਂਦਾ। ਤੇ ਬਾਈ ਜੀ ਇਹਨੂੰ ਕੱਢ ਕੇ ਕਰਾ ਬਾਹਰ ਮਾੜੀ ਜੀ ਤੋਰ ਕਰਾਈਏ ਚੈੱਕ, ਖੋਲੋਗੇ?
ਖੋਲ ਦਿੰਦੇ।
ਹਾਂਜੀ ਖੋਲਿਓ। ਅ ਸੱਜਣੋ ਤੋਰ ਚੈੱਕ ਕਰ ਲਓ, ਸੂਆ ਤੀਜਾ ਸੂੰਦੀ ਆ। ਬਾਕੀ ਥੋੜੀ ਜੀ ਕੈਮਰੇ ਤੋਂ ਡਰਦੀ ਆ ਤੇ ਹੱਡਾਂ ਪੈਰਾਂ ਦੀ ਪੂਰੀ ਖੁੱਲੀ ਆ, ਪਿੱਠ ਪੁੜੇ ਚੰਗੇ ਦੀ ਆ, ਲੇਵਾ ਭਾਂਡਾ ਤੁਹਾਡੇ ਸਾਹਮਣੇ ਆ, ਓਕੇ ਰਿਪੋਰਟ ਆ। ਬਾਕੀ ਨੇੜ ਤੋਂ ਕੋਈ ਨਹੀਂ ਘੁਮਾ ਲਓ, ਡਰੇ ਨਾ ਗਾਂਹ ਨਾ ਭੱਜ। ਤੇ ਬਾਕੀ ਤੁਹਾਨੂੰ ਸੱਜਣੋ ਨੇੜ ਤੋਂ ਤਸੱਲੀ ਕਰਾਵਾਂਗੇ। ਵਿਰਲਵੰਡ ਦੀ ਜਿਵੇਂ ਗੱਲ ਕਰੀਏ ਨਾ ਵੀ ਥਣਾਂ ਦੀ ਆਪਸੀ ਗੈਪ ਦੂਰੀ ਗਿੱਠ ਗਿੱਠ ਤੇ ਜਿਵੇਂ ਕਹਿ ਦਿੰਦੇ ਨਾ, ਉਹ ਥਣ ਲੱਗਾ ਹੋਇਆ ਕਰਮਾਂ ਵਾਲੀ ਨੂੰ ਬੜੀ ਦੂਰੀ ਤੇ ਥਣ। ਲੇਵੇ ਭਾਂਡੇ ਤੋਂ ਗੈਸ ਲਾਇਓ ਵੀ ਬਹੁਤ ਕਰਮਾਂ ਵਾਲੀ ਨੇ ਚੰਗਾ ਦੁੱਧ ਭਰਿਆ ਹੋਇਆ। ਐਤਕੀ ਤੁਸੀਂ ਆਪਣੀ ਸੇਵਾ ਤੇ ਕਿੰਨਾ ਚੋਲੋਗੇ ਉਹ ਤੁਹਾਡੇ ਤੇ ਡਿਪੈਂਡ ਰਹਿ ਜਾਊਗਾ ਸੱਜਣੋ। ਇੱਕ ਰੰਗ ਕਾਲੀ ਆ, ਪੂਛ 'ਚ ਵੀ ਸੱਜਣੋ ਕੋਈ ਵਾਲ ਜਿਹੜਾ ਇਹਦੇ ਵਾਈਟ ਨਹੀਂ, ਪਿਓਰ। ਜੇ ਮੋਹਰਾ ਦੀ ਗੱਲ ਕਰੀਏ ਤਾਂ ਟੌਪ ਦੀ ਝੋਟੀ ਤੀਜਾ ਸੂਆ ਸੂੰਦੀ ਆ। ਤੇ ਇੱਥੋਂ ਤੁਸੀਂ ਚੈੱਕ ਕਰਿਓ ਹੁਣ ਇਹਦਾ ਆਹ ਦੇਖਿਓ, ਆਪਸੀ ਥਣਾਂ ਦੀ ਗੈਪ ਦੂਰੀ, ਮੁੱਠੀ ਵਾਲਾ ਥਣ, ਚਵਾਈ ਵਾਲਾ ਥਣ ਲੱਗਾ ਹੋਇਆ ਜਿਹਨੂੰ ਕਹਿ ਦਿੰਦੇ ਆ ਸੱਜਣੋ। ਚੰਗੀ ਝੋਟੀ ਘਰੇਲੂ ਘਰੇ ਤੁਹਾਨੂੰ ਵਿਖਾਈ ਆ, ਓਕੇ ਰਿਪੋਰਟ ਆ। ਤੇ ਬਾਈ ਜੀ ਦਿਨ ਤਾਂ ਲੈ ਜੂ ਹਜੇ ਪੰਜ ਚਾਰ ਹਨਾ, ਲੈ ਜਾਣੇ ਹਨਾ, ਹੋ ਸਕਦਾ ਸੂ ਵੀ ਪਵੇ, ਚਲੋ ਤਿਆਰੀ ਬਹੁਤ ਸੋਹਣੀ ਆ ਤੇ ਬਾਕੀ ਐਂ ਲੱਗਦਾ ਵੀ ਜਿਵੇਂ ਦੋ ਚਾਰ ਦਿਨ ਲੈ ਜੂਗੀ ਹਨਾ।
ਹਾਂਜੀ, ਲੈ ਜੂ ਜੀ, ਲੈ ਜੂ। ਹਾਂਜੀ ਹਾਂ, ਲੈ ਜੂ। ਹਾਂਜੀ, ਲੈ ਜੂ ਚਾਰ ਪੰਜ ਦਿਨ।
ਓਕੇ। ਤੇ ਵੀਰ ਜੀ ਇਹਦਾ ਰੇਟ ਆਪਾਂ ਜਿਹੜਾ ਕੀ ਤੈਅ ਕਰੀਏ?
ਰੇਟ ਜੀ ਇਹਦਾ ਡੇਢ ਲੱਖ ਰੁਪਏ।
ਡੇਢ ਲੱਖ ਰੁਪਈਆ ਡਿਮਾਂਡ ਕਰਦੇ ਆ ਆਪਾਂ ਤੇ ਬਾਕੀ ਆਏ ਭੈਣ ਭਰਾ ਦਾ ਮਾਨ ਤਾਨ ਕਰਾਂਗੇ ਹਨਾ, ਵੀ ਜੇ ਕੋਈ ਭੈਣ ਭਰਾ ਆਪਣੇ ਨਾਲ ਸੰਪਰਕ ਕਰਦਾ ਤੇ ਆਪਾਂ ਮਾਨ ਤਾਨ ਕਰ ਦਿਆਂਗੇ ਖੁੱਲਾ ਹਨਾ।
ਕਰ ਦਾਂਗੇ ਜੀ, ਕਰ ਦਾਂਗੇ। ਕਰ ਦਾਂਗੇ ਜੀ, ਕਰ ਦਾਂਗੇ, ਹਾਂਜੀ ਕਰ।
ਧੰਨਵਾਦ ਜੀ, ਧੰਨਵਾਦ।
ਹਾਂਜੀ।
ਸੱਜਣੋ ਆ ਜਾਓ ਇੱਧਰ, ਕੋਈ ਗੱਲ ਨੀ। ਡੇਢ ਲੱਖ ਰੁਪਈਆ ਜਿਹੜੀ ਇਹਦੀ ਡਿਮਾਂਡ ਵੀਰ ਹਰਾਂ ਨੇ ਤੈਅ ਕੀਤੀ ਆ। ਬਾਕੀ ਸੱਜਣੋ ਤੁਸੀਂ ਆਪਣੀ ਸਮਝ ਨਾਲ ਵੀ ਸੌਦਾ ਕਰ ਸਕਦੇ ਆ ਪੈਸੇ। ਬਾਕੀ ਕੋਲੇ ਆ ਕੇ ਵੇਖਿਓ, ਤੁਹਾਡੇ ਮੰਨ ਲਓ ਵੀ ਝੋਟੀ ਪਸੰਦ ਆਊਗੀ, ਕੋਈ ਐਡੀ ਗੱਲ ਨਹੀਂ, ਕਿਉਂਕਿ ਪੰਦਰਾਂ ਲੀਟਰ ਇਹਨਾਂ ਨੇ ਆਪਦੇ ਘਰੇ ਚੋਇਆ, ਕੋਈ ਇਹ ਤਾਂ ਹੈ ਨਹੀਂ ਵੀ ਬਿਨ ਚੋਏ ਤੋਂ ਦੱਸਤਾ ਸੱਜਣੋ। ਬਾਕੀ ਤੁਹਾਨੂੰ ਮੱਝ ਵੀ ਦੱਸੂਗੀ ਕਿਉਂਕਿ ਬੜੇ ਚੰਗੇ ਪਿੱਠ ਪੁੜੇ ਦੀ ਆ। ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ ਤੇ ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।